ਸੈਕਰਡ ਸੋਲਜ਼ ਕੌਨਵੈਂਟ ਸਕੂਲ ਕਾਲੇ ਭਿੱਖੀਵਿੰਡ ਦਾ 10ਵੀਂ ਕਲਾਸ ਦਾ ਨਤੀਜਾ ਰਿਹਾ 100 ਫੀਸਦੀ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ 16 ਮਈ ਨੂੰ ਜਾਰੀ ਹੋਏ 10ਵੀਂ ਕਲਾਸ ਦੇ ਨਤੀਜੇ 'ਚੋਂ ਸੈਕਰਡ ਸੋਲਜ਼ ਕੌਨਵੈਂਟ ਸਕੂਲ ਕਾਲੇ ਦੇ ਵਿਦਿਆਰਥੀਆਂ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ। ਸਕੂਲ ਦਾ ਨਤੀਜਾ 100% ਆਉਣ ਤੇ ਮਾਪਿਆਂ ਅਤੇ ਬੱਚਿਆਂ ਅਤੇ ਸਕੂਲ ਅਧਿਆਪਕਾਂ ਵਿੱਚ ਬਣਿਆ ਖੁਸ਼ੀ ਦਾ ਮਾਹੌਲ। ਵਿਦਿਆਰਥਣ ਮਹਿਕਪ੍ਰੀਤ ਕੌਰ ਨੇ 94% ਅੰਕ ਲੈ ਕੇ ਪਹਿਲਾ ਸਥਾਨ, Simran Vohra ਅਤੇ Navneet Kaur ਨੇ 92% ਨਾਲ ਦੂਜਾ ਸਥਾਨ ਹਾਸਲ ਕੀਤਾ, ਜਦਕਿ Tamanna Sharma ਅਤੇ ਮਹਿਕਪ੍ਰੀਤ ਕੌਰ ਨੇ 91% ਨਾਲ ਤੀਜਾ ਸਥਾਨ ਹਾਸਲ ਕੀਤਾ। ਉੱਥੇ ਹੀ Gurkeerat Singh, ਰੁਪਿੰਦਰ ਸਿੰਘ ਤੇ ਚੇਤਨਪ੍ਰੀਤ ਸਿੰਘ ਨੇ 90% ਅੰਕ ਲੈ ਕੇ ਸਕੂਲ ਦਾ ਨਾਮ ਰੋਸ਼ਨ ਕੀਤਾ। ਸਕੂਲ 'ਚ ਖੁਸ਼ੀ ਦਾ ਮਾਹੌਲ ਦਿਖਾਈ ਦਿੱਤਾ। ਉੱਥੇ ਹੀ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ ਤੇ ਮਠਿਆਈ ਵੰਡ ਕੇ ਖੁਸ਼ੀ ਮਨਾਈ ਗਈ। ਚੇਅਰਮੈਨ ਕੰਧਾਲ ਸਿੰਘ ਬਾਠ ਨੇ ਸਾਰੇ ਵਿਦਿਆਰਥੀਆਂ ਨੂੰ ਵਧਾਈ ਦਿੱਤੀ ਤੇ ਕਿਹਾ ਕਿ ਸਖਤ ਮਿਹਨਤ ਦੀ ਵਿਦਿਆਰਥੀਆਂ ਨੂੰ ਹੋਰ ਲੋੜ ਹੈ ਤੇ ਆਪਣੇ ਸੁਪਨੇ ਸਾਕਾਰ ਕਰ ਸਕਦੇ ਹਨ। ਅਤੇ ਇੱਕ ਵਿਸ਼ੇਸ਼ ਗੱਲਬਾਤ ਦੌਰਾਨ ਉਹਨਾਂ ਕਿਹਾ ਕਿ ਬੱਚਿਆਂ ਨੂੰ ਮੋਬਾਇਲ ਤੋਂ ਦੂਰ ਰਹਿ ਕੇ ਮੋਬਾਇਲ ਨੂੰ ਸਿਰਫ ਪੜ੍ਹਾਈ ਲਈ ਹੀ ਵਰਤਿਆ ਜਾਣਾ ਚਾਹੀਦਾ ਹੈ। ਇਸ ਮੌਕੇ ਤੇ ਪ੍ਰਿੰਸੀਪਲ ਮੈਡਮ ਲਖਬੀਰ ਕੌਰ ਅਤੇ ਸਮੂਹ ਸਟਾਫ ਹਾਜ਼ਰ ਸੀ। ਹੁਣ ਤੁਸੀਂ ਦੇਖੋ DALL TV ਤੇ ਇੱਕ ਵਿਸ਼ੇਸ਼ ਰਿਪੋਰਟ।
ਹਾਂਜੀ, ਕੀ ਨਾਮ ਬੇਟਾ?
ਤਮੰਨਾ।
ਤੇ ਕਿਹੜੇ ਸਕੂਲ ਦੇ ਤੁਸੀਂ ਵਿਦਿਆਰਥੀ?
ਸੈਕਰਡ ਸੋਲਜ਼ ਕੌਨਵੈਂਟ ਸਕੂਲ।
ਕਿੱਥੇ ਸਕੂਲ ਹੈ?
ਸਰ, ਕਾਲੇ ਭਿੱਖੀਵਿੰਡ।
ਤੇ ਜਿਹੜਾ ਰਿਜ਼ਲਟ ਆਇਆ ਤੇ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਸਰ, ਬਹੁਤ ਵਧੀਆ ਮਹਿਸੂਸ ਹੋ ਰਿਹਾ ਹੈ।
ਕਿੰਨੇ ਜਿਹੜੇ ਆਏ ਤੁਹਾਡੇ ਨੰਬਰ?
ਸਰ, 89.6 ਆਈ। ਤੇ ਸਰ, ਮੈਨੂੰ ਪ੍ਰਾਊਡ ਹੋ ਰਿਹਾ ਹੈ ਤੇ ਮੇਰੇ ਮਾਤਾ ਪਿਤਾ ਵੀ ਬਹੁਤ ਖੁਸ਼ ਨੇ। ਸਾਡੇ ਸਟਾਫ ਨੇ ਬਹੁਤ ਸਪੋਰਟ ਕੀਤਾ ਸਾਨੂੰ, ਉਹਨਾਂ ਦੀ ਬਦੌਲਤ ਅੱਜ ਇਸ ਮੁਕਾਮ ਨੂੰ ਅਸੀਂ ਹਾਸਲ ਕੀਤਾ।
ਤੇ ਅੱਗੇ ਕੀ ਕਰਨਾ ਚਾਹੁੰਦੇ ਹੋ?
ਸਰ, ਅੱਗੇ ਲਈ ਮੈਂ ਨਾਨ ਮੈਡੀਕਲ ਰੱਖੀ ਹੋਈ ਹੈ। ਨੈਕਸਟ ਸਰ, ਮੈਂ ਇੰਜੀਨੀਅਰ ਕਰਨਾ ਚਾਹੁੰਦੀ।
ਹਾਂਜੀ, ਕੀ ਨਾਮ ਬੇਟਾ ਜੀ ਤੁਹਾਡਾ?
ਸਰ, ਮਹਿਕਪ੍ਰੀਤ ਕੌਰ।
ਕਿਹੜਾ ਪਿੰਡ ਤੁਹਾਡਾ?
ਭਿੱਖੀਵਿੰਡ।
School?
Sacred Souls Convent School, Kahle.
ਤੇ ਕਿੰਨੇ ਨੰਬਰ ਆਏ ਤੁਹਾਨੂੰ 10ਵੀਂ ਕਲਾਸ ਚੋਂ?
I got 96, 93.6.
ਤੇ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਸਰ, ਬਹੁਤ ਵਧੀਆ।
ਕਿਹਨੂੰ ਜਿਹੜਾ ਇਹ ਤੁਹਾਡਾ ਜਿਹੜਾ ਸਿਹਰਾ ਕਿਸ ਨੂੰ ਦੇਣਾ ਚਾਹੁੰਦੇ ਹੋ?
My mom, dad, staff, management, principal sir.
ਅੱਗੇ ਕੀ ਕਰਨਾ ਚਾਹੁੰਦੇ?
Sir, I want to clear NEET exam. Want to become a doctor.
ਹਾਂਜੀ, ਕੀ ਨਾਮ ਬੇਟਾ?
ਸਰ, Navneet Kaur.
ਕਿਹੜਾ ਸਕੂਲ ਤੁਹਾਡਾ?
Sacred Souls Convent School.
ਤੇ ਜਿਹੜੇ ਤੁਹਾਡੇ ਰਿਜ਼ਲਟ ਆਏ ਆ 10ਵੀਂ ਕਲਾਸ ਦੇ, ਕੀ ਕਹਿਣਾ ਉਹਨਾਂ ਬਾਰੇ?
ਸਰ, ਬਹੁਤ ਵਧੀਆ ਲੱਗਣ ਡਿਆ ਹੈ ਕਿ ਮੇਰੇ 90 ਪਰਸੈਂਟੇਜ ਆਈ ਆ। ਸਕੂਲ ਦੇ ਸਟਾਫ ਬਹੁਤ ਜ਼ਿਆਦਾ ਸਪੋਰਟਿਵ ਆ, ਉਹਨਾਂ ਨੇ ਬਹੁਤ ਵਧੀਆ ਮਿਹਨਤ ਕਰਵਾਈ ਹੈ ਅਤੇ
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਸ ਸਕੂਲ ਦੇ ਵਿੱਚ ਸਟੱਡੀ ਕਰਦਿਆਂ ਨੂੰ?
ਸਰ, ਮੈਂ ਫੋਰਥ ਕਲਾਸ ਤੋਂ ਇੱਥੇ ਸਟੱਡੀ ਕਰਦੀ ਪਈ ਹਾਂ।
ਅੱਛਾ, ਤੇ ਹੁਣ ਅੱਗੇ ਦਾ ਜਿਹੜਾ?
ਸਰ, ਅੱਗੇ ਮੈਂ ਮੈਡੀਕਲ ਫੀਲਡ ਦੇ ਵਿੱਚ ਜਾਣਾ ਚਾਹੁੰਦੀ ਹਾਂ, ਨੀਟ ਦਾ ਐਗਜ਼ਾਮ ਕਲੀਅਰ ਕਰਨਾ।
ਤੇ ਪੜ੍ਹਾਈ ਤੋਂ ਇਲਾਵਾ ਸਕੂਲ ਦੇ ਵਿੱਚ ਹੋਰ ਵੀ ਕੋਈ ਫੈਸਿਲਿਟੀ ਹੈਗੀ ਆ?
ਹਾਂਜੀ ਸਰ, ਸਪੋਰਟਸ ਦੀਆਂ ਫੈਸਿਲਿਟੀਜ਼ ਆ, ਲੈਬ ਦੀਆਂ ਫੈਸਿਲਿਟੀਜ਼ ਆ ਅਤੇ ਬਾਕੀ ਸਾਰਾ ਸਟਾਫ ਬਹੁਤ ਜ਼ਿਆਦਾ ਸਪੋਰਟਿਵ ਆ, ਬਹੁਤ ਜ਼ਿਆਦਾ ਸਪੋਰਟ ਕਰਦੇ ਆ ਅਤੇ ਕੋਈ ਵੀ ਪ੍ਰੋਬਲਮ ਆਉਂਦੀ ਉਹਦਾ ਹੱਲ ਕੱਢਦੇ ਆ।
ਇੰਨੇ ਵਧੀਆ ਨੰਬਰ ਲੈਣ 'ਤੇ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਅੱਜ?
ਸਰ, ਬਹੁਤ ਬਹੁਤ ਵਧੀਆ ਮਹਿਸੂਸ ਹੋ ਰਿਹਾ।
ਹਾਂਜੀ, ਕੀ ਨਾਮ ਬੇਟਾ ਜੀ ਤੁਹਾਡਾ?
ਸਿਮਰਨ।
ਕਿਹੜਾ ਪਿੰਡ?
ਵਾਂਤਾਰਾ ਸਿੰਘ ਮੇਰਾ ਪਿੰਡ ਆ।
ਅੱਛਾ, ਕਿਹੜੇ ਸਕੂਲ ਦੇ ਵਿੱਚ ਪੜ੍ਹਦੇ ਹੋ?
ਮੈਂ ਸੈਕਰਡ ਸੋਲਜ਼ ਕੌਨਵੈਂਟ ਸਕੂਲ ਪੜ੍ਹਦੀ ਹਾਂ।
ਅੱਜ ਜਿਹੜੇ ਬੋਰਡ ਕਲਾਸ ਦੇ ਰਿਜ਼ਲਟ ਆਏ ਤੇ ਕਿੰਨਵੀਂ ਕਲਾਸ ਦੇ ਆਏ?
10th class ਦੇ ਆਏ ਰਿਜ਼ਲਟ।
ਕਿੰਨੇ ਜਿਹੜੇ ਆਏ ਤੁਹਾਡੇ ਨੰਬਰ?
ਮੇਰੀ 91% ਆਈ ਆ।
ਤੇ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਏ।
ਤੇ ਹੁਣ ਅੱਗੇ ਕੀ ਕਰੋਗੇ?
ਮੈਂ ਪਲੱਸ 1 'ਚ ਮੈਂ ਨਾਨ ਮੈਡੀਕਲ ਰੱਖੀ ਆ, ਪਲੱਸ 2 'ਚ ਐਨਡੀਏ ਦੀ ਤਿਆਰੀ ਕਰਨੀ ਨਾਲ।
ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਇਹ, ਕਿਹਨੂੰ ਸਿਹਰਾ ਜਿਹੜਾ ਜਾਂਦਾ ਸਾਰਾ ਇੰਨਾ ਵਧੀਆ ਪੜ੍ਹਾਈ ਦਾ?
ਸਟਾਫ ਨੂੰ ਜਾਂਦਾ ਹੈ। ਇੱਥੋਂ ਦਾ ਸਟਾਫ ਬਹੁਤ ਸਪੋਰਟਿਵ ਆ। ਸਾਡੇ ਚੇਅਰਮੈਨ ਸਰ ਬਹੁਤ ਵਧੀਆ ਹੈ। ਇੱਥੇ science lab, computer lab provide ਕੀਤੀ ਜਾਂਦੀਆਂ ਹੈ।
ਹੋਰ ਕੁਝ ਕਹਿਣਾ ਚਾਹੁੰਦੇ ਹੋ ਬੱਚੇ?
ਮੈਂ ਬਾਕੀ ਬੱਚਿਆਂ ਨੂੰ ਵੀ ਮੈਸੇਜ ਦੇਣਾ ਚਾਹੁੰਦੀ ਹਾਂ, ਉਹ ਹੋਰ ਪੜ੍ਹਾਈ ਕਰਨ। ਇੱਥੇ ਸਟੱਡੀ ਦੇ ਨਾਲ ਨਾਲ ਹੋਰ ਵੀ ਬਹੁਤ ਐਕਟੀਵਿਟੀਜ਼ ਕਰਵਾਈਆਂ ਜਾਂਦੀਆਂ ਹੈ, ਸਪੋਰਟਸ ਕਰਵਾਈ ਜਾਂਦੀ ਆ, ਮਿਊਜ਼ਿਕ, ਐਨਸੀਸੀ। ਉਹ ਆਪਣੇ ਮਾਤਾ ਪਿਤਾ ਦਾ ਨਾਂ ਰੌਸ਼ਨ ਕਰਨ, ਸਕੂਲ ਦਾ ਨਾਮ ਰੌਸ਼ਨ ਕਰਨ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ Gurkeerat Singh ਆ।
ਕਿਹੜਾ ਪਿੰਡ ਹੈ?
ਪਿੰਡ ਕਲਸੀਆਂ ਕਲਾਂ।
ਤੇ ਕਿਹੜੇ ਸਕੂਲ ਦੇ ਵਿਦਿਆਰਥੀ ਤੁਸੀਂ?
ਮੈਂ Sacred Souls Convent School Bhikhiwind Kale.
ਤੇ ਜਿਹੜਾ ਰਿਜ਼ਲਟ ਆਇਆ 10ਵੀਂ ਦਾ, ਕਿੰਨੇ ਮਾਰਕਸ ਆਏ ਤੁਹਾਨੂੰ?
ਮੇਰੇ 89% ਆਈ।
ਕਿਸ ਤਰ੍ਹਾਂ ਦਾ ਜਿਹੜਾ ਮਹਿਸੂਸ ਹੋ ਰਿਹਾ?
ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਹੈ।
ਜਿਸ ਤਰ੍ਹਾਂ ਜੇ ਗੱਲ ਕੀਤੀ ਜਾਵੇ ਕਿ ਅੱਜ ਰਿਜ਼ਲਟ ਦੀ ਗੱਲ ਕੀਤੀ ਜਾਵੇ ਤਾਂ ਬਹੁਤੇ ਜਿਹੜੇ ਬੱਚੇ ਆ, ਬੱਚੀਆਂ ਅੱਗੇ ਆ, ਪਰ ਜਿਹੜੇ ਮੁੰਡੇ ਉਹ ਕੋਈ ਪਿੱਛੇ ਰਹਿ ਜਾਂਦੇ ਆ।
ਹਾਂਜੀ। ਮੁੰਡੇ ਸਰ ਮਿਹਨਤ ਦੀ ਬਦੌਲਤ ਹੀ, ਮਿਹਨਤ ਕਰਨ 'ਤੇ ਮੁੰਡੇ ਵੀ ਕੁੜੀਆਂ ਦੇ ਵਾਂਗ ਹੀ ਅੱਗੇ ਜਾਣਗੇ, ਪਰ ਕੁਝ ਮੁੰਡੇ ਆ ਵੀ ਉਹ ਇਸ ਵੱਲ ਧਿਆਨ ਨਹੀਂ ਬਹੁਤ ਦਿੰਦੇ।
ਕੀ ਕਾਰਨ ਮੰਨਦੇ ਹੋ ਇਸ ਨੂੰ? ਮੋਬਾਇਲ ਦਾ ਕਾਰਨ ਤਾਂ ਨਹੀਂ ਮੰਨਦੇ?
ਜ਼ਿਆਦਾ ਮੋਬਾਇਲ ਦਾ ਕਾਰਨ ਹੀ।
ਇੰਨੇ ਵਧੀਆ ਜਿਹੜੇ ਨੰਬਰ ਆਏ ਤੇ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਮਾਣ ਮਹਿਸੂਸ ਹੋ ਰਿਹਾ ਹੈ।
ਤੇ ਕੀ ਕਹਿਣਾ ਚਾਹੁੰਦੇ ਹੋ ਆਪਣੇ ਸਟਾਫ ਸਕੂਲ ਨੂੰ?
ਸਰ, ਇੱਥੋਂ ਦਾ ਸਟਾਫ ਬਹੁਤ ਹੀ ਜ਼ਿਆਦਾ ਵਧੀਆ ਵਾ। ਇੱਥੋਂ ਦੇ DP sir, chairman sir, ਸਾਰੇ ਸਟਾਫ ਬਹੁਤ ਵਧੀਆ, ਬਹੁਤ ਮੋਟੀਵੇਸ਼ਨ ਦਿੱਤਾ ਇਹਨਾਂ ਨੇ ਮੈਨੂੰ ਪੜ੍ਹਾਈ ਦੇ ਬਦੌਲਤ। ਅਤੇ ਇੱਥੋਂ ਦੇ ਸਾਡੇ DP sir, ਉਹਨਾਂ ਨੇ ਮੈਨੂੰ ਬਹੁਤ ਗੇਮ ਦੇ ਵਿੱਚ ਮੋਟੀਵੇਸ਼ਨ ਕੀਤਾ ਵਾ।
ਤੁਹਾਡਾ?
ਮੈਂ Kandhal Singh Bath, Sacred Souls Convent School ਦੇ ਚੇਅਰਮੈਨ। ਮੈਂ ਸਭ ਤੋਂ ਪਹਿਲਾਂ ਆਪਣੇ ਬੱਚਿਆਂ ਦੇ ਮਾਤਾ ਪਿਤਾ, ਬੱਚਿਆਂ ਨੂੰ ਬਹੁਤ ਸਕੂਲ ਦੀ ਮੈਨੇਜਮੈਂਟ ਵੱਲੋਂ, ਸਟਾਫ ਵੱਲੋਂ ਮੁਬਾਰਕਬਾਦ ਦਿੰਦਾ ਹਾਂ। ਸਾਨੂੰ ਬੜੀ ਖੁਸ਼ੀ ਹੋਈ ਹੈ। ਸਾਡਾ ਸਭ ਤੋਂ ਪਹਿਲਾਂ ਜਿਹੜਾ ਇਹ ਪਲੱਸ 2 ਦਾ ਪਹਿਲਾ ਸਾਲ ਸੀ, 2022 23, 23 24 ਦੇ ਵਿੱਚ ਸਾਨੂੰ ਅਫੀਲੀਏਸ਼ਨ ਮਿਲੀ ਸੀ। ਸਾਡੇ ਬੱਚਿਆਂ ਦਾ ਜਿਹੜਾ ਰਿਜ਼ਲਟ ਹੈ, ਇਹ ਫਸਟ ਪੋਜੀਸ਼ਨ ਤੇ 94.6 ਤੇ ਆਇਆ ਹੈਗਾ। ਜ਼ਿਆਦਾਤਰ ਬੱਚੇ ਜਿਹੜੇ ਹੈਗੇ ਸੀ 90% ਤੋਂ ਉੱਪਰ ਹੀ ਗਏ ਹੈਗੇ। ਅੱਜ
ਕਿਹੜੀ ਕਲਾਸ ਦਾ ਸਰ? ਕਿਹੜੀ ਕਲਾਸ ਦਾ ਸਰ ਰਿਜ਼ਲਟ?
ਇਹ ਪਲੱਸ 2 ਦਾ ਰਿਜ਼ਲਟ ਦੱਸ ਰਿਹਾ ਹੈਗਾ ਜੀ। ਇਹ ਮੈਡੀਕਲ, ਨਾਨ ਮੈਡੀਕਲ ਦੇ ਬੱਚਿਆਂ ਦਾ ਰਿਜ਼ਲਟ ਹੈ, ਜਿਹੜੇ ਬੱਚੇ ਸਾਡੇ ਤੋਂ 2024-25 ਦੇ ਵਿੱਚ ਪਾਸ ਇਸ ਸਾਲ ਹੋ ਚੁੱਕੇ ਹੋਏ ਆ।
ਤੇ
ਅੱਜ 10ਵੀਂ ਕਲਾਸ ਦਾ ਰਿਜ਼ਲਟ ਆਇਆ ਹੈਗਾ। ਬੱਚਿਆਂ ਦੇ 94.6% ਹੀ ਗਈ ਹੈਗੀ ਹੈ। ਸਾਰੇ ਬੱਚਿਆਂ ਨੂੰ, ਮਾਤਾ ਪਿਤਾ ਨੂੰ ਸਕੂਲ ਦੀ ਮੈਨੇਜਮੈਂਟ ਵੱਲੋਂ ਬਹੁਤ ਬਹੁਤ ਮੁਬਾਰਕਾਂ। ਅਸੀਂ ਆਸ ਕਰਦੇ ਹਾਂ ਸਾਡੇ ਸਟਾਫ ਦੀ ਮਿਹਨਤ ਦੇ ਬਦੌਲਤ ਇਹ ਜਿਹੜਾ ਸਾਨੂੰ ਰਿਜ਼ਲਟ ਮਿਲਿਆ ਹੈਗਾ। ਅਸੀਂ ਬੱਚਿਆਂ ਨੂੰ ਸਕੂਲ ਦੇ ਵਿੱਚ ਸਪੋਰਟਸ, ਵਾਲੀਬਾਲ, ਫੁੱਟਬਾਲ, ਬਾਸਕਟਬਾਲ, ਇਹਦੇ 'ਚ ਵੀ ਸਾਡੇ ਬੱਚੇ ਜਿਹੜੀ ਟੀਮ ਹੈ ਉਹ ਨੈਸ਼ਨਲ ਲੈਵਲ ਤੱਕ ਖੇਡ ਚੁੱਕੀ ਹੋਈ ਹੈ। ਅੱਗੇ ਇਸ ਸਾਲ ਫਿਰ ਬੱਚਿਆਂ ਦੀ ਤਿਆਰੀ ਕਰਵਾਈ ਜਾ ਰਹੀ ਹੈ। ਸਭ ਤੋਂ ਜ਼ਿਆਦਾ ਬੱਚੇ ਲੜਕੇ ਤੇ ਲੜਕੀਆਂ ਭਾਗ ਲੈ ਰਹੀਆਂ ਜਿਹੜੀ ਫੁੱਟਬਾਲ, ਬਾਸਕਟਬਾਲ ਦੀ ਟੀਮ ਦੇ ਵਿੱਚ।
ਹਾਂਜੀ, ਗੁੱਡ ਆਫਟਰਨੂਨ ਬੇਟਾ ਜੀ।
Good afternoon sir.
ਕੀ ਨਾਮ ਬੇਟਾ ਜੀ?
ਮੇਰਾ ਨਾਮ ਖੁਸ਼ਬੂ ਕੌਰ ਹੈ।
ਖੁਸ਼ਬੂ ਬੋਰਾ, ਓਕੇ।
ਹਾਂਜੀ।
ਅੱਜ ਪਲੱਸ 2 ਕਲਾਸ ਦਾ ਰਿਜ਼ਲਟ ਆਇਆ ਬੇਟਾ ਜੀ, ਕਿੰਨੇ ਪਰਸੈਂਟ ਮਾਰਕਸ ਆਏ?
94%।
ਓਕੇ, ਵੈਰੀ ਗੁੱਡ, ਕੰਗ੍ਰੈਚੁਲੇਸ਼ਨ ਬੇਟਾ ਜੀ।
Thank you sir.
Okay ਬੇਟਾ, ਹੋਰ ਤੁਸੀਂ ਸੈਕਰਡ ਸੋਲ ਕਨਵੈਂਟ ਸਕੂਲ ਤੋਂ ਪਲੱਸ 2 ਕੀਤੀ ਹੈ?
ਹਾਂਜੀ।
ਤੇ ਕਿੱਦਾਂ ਦਾ ਲੱਗ ਰਿਹਾ ਸਕੂਲ ਦਾ ਐਨਵਾਇਰਮੈਂਟ ਜਾਂ ਸਕੂਲ ਦੇ ਬਾਰੇ ਤੁਸੀਂ ਕੁਝ ਕਹਿਣਾ ਚਾਹੋ?
ਬਹੁਤ ਹੀ ਵਧੀਆ। ਇੱਥੋਂ ਦੇ ਟੀਚਰਸ ਬਹੁਤ ਹੀ ਫਰੈਂਡਲੀ ਨੇਚਰ ਦੇ, ਜਿੰਨੀ ਵਾਰ ਮਰਜ਼ੀ ਪੁੱਛੋ, ਬਿਲਕੁਲ ਵੀ ਹਮੇਸ਼ਾ ਵਧੀਆ ਜਵਾਬ ਦਿੰਦੇ, ਹਰ ਗੱਲ ਦਾ ਵਧੀਆ ਸੋਲਿਊਸ਼ਨ। ਲੈਬਸ ਵੀ ਬੜੇ ਵਧੀਆ ਸਾਰੇ ਕਿਤੇ।
ਪ੍ਰੈਕਟੀਕਲ ਵਗੈਰਾ ਤੁਹਾਡੇ ਲੱਗਦੇ ਸੀ?
ਹਾਂਜੀ, ਰੋਜ਼ ਹੀ ਪ੍ਰੈਕਟੀਕਲ, ਹਫ਼ਤੇ ਦੇ ਵਿੱਚ ਦੋ ਵਾਰ ਪ੍ਰੈਕਟੀਕਲ ਜਿਹੜੇ ਹੁੰਦੇ ਹੀ ਹੁੰਦੇ ਸੀ।
ਓਕੇ, ਹੋਰ ਸੈਮੀਨਾਰਸ ਵਗੈਰਾ ਲੱਗਦੇ ਰਹਿੰਦੇ ਨੇ?
ਹਾਂਜੀ, ਸੈਮੀਨਾਰਸ ਜਿਹੜੇ ਸਾਡੇ ਸਰ ਹੈਗੇ ਆ, ਕੰਧਾਲ ਸਰ, ਕੰਧਾਲ ਸਿੰਘ ਬਾਠ, ਉਹ ਹਫ਼ਤੇ ਦੇ ਵਿੱਚ ਇੱਕ ਵਾਰ ਸੈਮੀਨਾਰ ਲੈਂਦੇ ਹੀ ਲੈਂਦੇ ਅਤੇ ਸਾਨੂੰ ਹਮੇਸ਼ਾ ਗਾਈਡ ਕਰਦੇ ਰਹਿੰਦੇ ਸੀ।
ਓਕੇ, ਵੈਰੀ ਗੁੱਡ ਬੇਟਾ ਜੀ।
Thank you sir.
Congratulation again.
Thank you sir.
ਹਾਂਜੀ, ਗੁੱਡ ਆਫਟਰਨੂਨ ਬੱਚੇ।
Good afternoon sir.
ਹਾਂਜੀ, ਕੀ ਨਾਮ ਬੇਟਾ?
Sir, Amanpreet Kaur.
Amanpreet Kaur, okay ਬੇਟਾ, ਅੱਜ ਪਲੱਸ 2 ਕਲਾਸ ਦੀ ਰਿਜ਼ਲਟ ਆਇਆ ਸੀ।
ਹਾਂਜੀ।
ਤੁਸੀਂ ਕਿੰਨੇ ਪਰਸੈਂਟ ਮਾਰਕਸ ਲਏ?
ਸਰ, 92.4% ਆਏ।
92%, ਵੈਰੀ ਗੁੱਡ ਬੇਟਾ ਜੀ। Second Position?
Thank you sir. ਹਾਂਜੀ ਸਰ।
ਓਕੇ, ਤੁਸੀਂ ਸੈਕਰਡ ਸੋਲ ਕਨਵੈਂਟ ਸਕੂਲ ਤੋਂ ਸਟਾਰਟਿੰਗ ਤੋਂ ਹੀ ਇੱਥੇ ਤੁਸੀਂ ਆਪਣੀ ਸਟੱਡੀ ਕੰਪਲੀਟ ਕੀਤੀ ਹੈ ਤੇ ਕੀ ਆਪਣਾ ਤੁਸੀਂ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੋਗੇ?
ਸਰ, ਇੱਥੋਂ ਦਾ ਸਕੂਲ ਬਹੁਤ ਵਧੀਆ ਹੈ ਅਤੇ ਇਨਵਾਇਰਮੈਂਟ ਵੀ ਬਹੁਤ ਵਧੀਆ ਹੈ। ਸਰ, ਇੱਥੋਂ ਦੇ ਟੀਚਰਸ ਬਹੁਤ ਚੰਗੇ ਆ। ਹੁਣ ਬੱਚਿਆਂ ਨੂੰ, ਹਾਂਜੀ।
ਕੋਆਪਰੇਟ ਕਰਦੇ ਨੇ? ਕੋਆਪਰੇਟ ਕਰਦੇ ਨੇ?
ਹਾਂਜੀ, ਟੀਚਰਸ ਕੋਆਪਰੇਟ ਕਰਕੇ ਬੱਚਿਆਂ ਨੂੰ ਪੜ੍ਹਾਉਂਦੇ ਆ ਅਤੇ ਨਾਲ ਸਰ ਜ਼ਿਆਦਾ ਮਤਲਬ ਕਿ ਪ੍ਰੈਸ਼ਰ ਨਹੀਂ ਪਾਉਂਦੇ ਬੱਚਿਆਂ 'ਤੇ ਕਿ ਅਤੇ ਸਰ ਨਾਲ ਪੜ੍ਹਾਈ ਵੀ ਬਹੁਤ ਵਧੀਆ ਇੱਥੇ।
ਓਕੇ। ਅੱਛਾ ਜੀ।
ਸਰ,
ਓਕੇ, ਸੈਮੀਨਾਰ ਵਗੈਰਾ ਤੁਸੀਂ ਅਟੈਂਡ ਕਰਦੇ ਸੀ, ਲੱਗਦੇ ਸੀ ਸਕੂਲ ਦੇ ਵਿੱਚ?
ਹਾਂਜੀ ਸਰ, ਸੈਮੀਨਾਰਸ ਵੀ ਲੱਗਦੇ ਰਹਿੰਦੇ ਸੀ ਸਰ। ਸਰ ਸਰ, ਮੇਰਾ ਮੈਡੀਕਲ ਸਟਰੀਮ ਸੀਗਾ।
ਕਿਹੜਾ ਸਟਰੀਮ ਸੀ ਤੁਹਾਡਾ? ਓਕੇ, ਲੈਬਸ ਵਗੈਰਾ ਲਗਾਉਂਦੇ ਸੀ?
ਹਾਂਜੀ sir, chemistry lab, physics labs ਅਤੇ ਬਾਇਓਲੋਜੀ ਦੀਆਂ ਲੈਬਸ ਲੱਗਦੀਆਂ ਸੀ ਅਤੇ ਸਰ ਕੰਪਿਊਟਰ ਲੈਬ ਵੀ ਹੈਗੀ ਆ, ਉਹ ਵੀ ਲਵਾਉਂਦੇ ਹੁੰਦੇ ਸੀ ਹਰ ਹਫ਼ਤੇ ਅਤੇ ਸਰ Game period ਵੀ ਲਗਾ ਦਿੰਦੇ ਹੁੰਦੇ ਸੀ ਹਫ਼ਤੇ ਵਿੱਚ ਇੱਕ ਵਾਰ।
Okay. ਓਕੇ, ਵੈਰੀ ਗੁੱਡ. ਚਲੋ, ਤੁਹਾਨੂੰ ਸਕੂਲ ਮੈਨੇਜਮੈਂਟ ਵੱਲੋਂ ਇਹ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਅੱਗੇ ਆਪਣੀ ਸਟੱਡੀ ਕੰਪਲੀਟ ਕਰੋ।
Yes sir.
ਠੀਕ ਹੈ, ਹੋਰ ਆਪਣੀ ਲਾਈਫ ਦੇ ਵਿੱਚ ਤੁਸੀਂ ਆਪਣੇ ਆਪਣੇ ਗੋਲ ਨੂੰ ਅਚੀਵ ਕਰੋ। ਓਕੇ ਬੱਚੇ, Thank you ਬੱਚੇ।
Thank you sir.